ਹੁਣ ਤੁਹਾਡੀ ਖੇਡ ਹੈਗੀ ਆ ਲੰਗੜਾ ਮੋਰ। ਕਰ ਨਵਦੀਪ ਸ਼ੁਰੂ।
ਕੁੱਟਾਰੀਓ ਰੰਗਾਂ ਦੇ।
ਤੇਰਾ ਹੈਗਾ
ਉਹ ਸੰਤਰੀ। ਆਇਓ। ਇਹ ਭੈਣੇ, ਤੁਸੀਂ ਨਹੀਂ ਰੱਖਣੇ ਸੀ।
ਚੱਲ ਇਹਨਾਂ ਨੂੰ ਕਿਹੜਾ ਬਣੀ ਹੈ, ਤੂੰ ਦੱਸ ਹੁਣ, ਬੋਲ।
ਚੱਲ ਤੂੰ ਕਹਿ, आप सभी के नाम ਸਕੈਚ ਕਰਾਓ।
आप सभी के नाम ਸਕੈਚ ਕਰਾਓ।
ਲਾਲ, ਗੁਲਾਬੀ, ਭੂਰਾ, ਕਾਲਾ, ਬਲੂ, ਵਾਈਟ, ਬਲੈਕ ਤੇ ਔਰੇਂਜ। ਦੱਸੋ ਕੌਣ ਆਵੇ?
ਹਰਾ।
ਭੱਜੋ ਸਾਰੇ।
ਉਹ ਬਾਹਰ ਹੋਈ ਜਾਓ, ਜਿਨ੍ਹਾਂ ਨੂੰ ਸੂਤ ਆ ਬਾਹਰ ਖੜ ਜਾਓ।
ਆ ਜਾ ਬਈ, ਅਸੀਂ ਬਾਹਰ ਚੱਲੀਏ, ਆ ਜਾ ਮੇਰੇ ਬਾਹਰ। ਮੈਡਮ ਜੀ ਤਾਂ ਉਧਰ ਜਾਈ ਜਾਂਦੇ, ਚੀਟਿੰਗ।
ਜਿੰਨਾ ਦੂਜੇ ਨਹੀਂ ਬਾਹਰ ਨਿਕਲਣੇ, ਜਿਨ੍ਹਾਂ ਨੂੰ ਸੂਤ ਆ ਬਾਹਰ ਖੜੋ। ਜਿਹੜੇ ਨਹੀਂ ਸੂਤੇ ਗੇ ਵਿੱਚ ਰਹਿਣਗੇ, ਜਿਹੜੇ ਨਹੀਂ ਸੂਤੇ ਗੇ ਵਿੱਚ ਰਹਿਣਗੇ, ਜਿਹੜੇ ਸੂਤੇ ਗੇ ਬਾਹਰ ਖੜ ਜਾਓ। ਹੁਣ ਪਿੱਛੇ ਨੂੰ ਤੁਸੀਂ ਭੱਜਣਾ ਹੁੰਦਾ ਏ। ਸਾਰੇ ਬੱਚਿਆਂ ਨੂੰ ਭੱਜਣਾ, ਉਹਨਾਂ ਨੇ ਤੁਹਾਨੂੰ ਸੂਹਣਾ, ਤੁਸੀਂ ਉਹਨਾਂ ਦੇ ਹੱਥ 'ਚ ਨਹੀਂ ਆਉਣਾ ਹੁੰਦਾ।
ਕੌਣ ਆਵੇ ਹੁਣ? ਹੁਣ ਸਾਡੀ ਟੀਮ 'ਚ ਕੌਣ ਆਵੇ?
ਗੁਲਾਬੀ।
ਗੁਲਾਬੀ, ਚਲੋ। ਮੈਡਮ ਜੀ ਨੇ ਬਾਹਰ ਕੱਢੋ ਅੱਧਿਆਂ ਨੂੰ ਜਿਹੜੇ ਉਧਰ ਗਏ ਸੀ। ਜਾ ਰੈੱਡ ਜਾ। ਆਇਆ ਤੂੰ ਵਿੱਚ ਆਇਆ, ਤੂੰ ਵਿੱਚ ਆਇਆ, ਕਿਉਂਕਿ ਇਹਨਾਂ ਨੇ ਉਹ ਕੀਤਾ ਸੀ। ਮੈਮ ਜੀ, ਮੈਮ ਜੀ, ਸਾਡੇ ਹਾਣੀ ਨੇ ਵਿੱਚ ਆਉਣਾ ਕਿਉਂਕਿ ਉਹ ਨਾ ਬਾਹਰ ਗਏ ਸੀ ਉਹਨਾਂ ਦੇ ਹਾਣੀ। ਆ ਜਾ, ਆ ਜਾ। ਕੌਣ ਆਇਆ? ਨੀਲਾ, ਨੀਲਾ। ਮੈਂ ਆਹ ਸੀ ਨੀਲਾ। ਚੱਲ, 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 ਚੱਲ ਕੁੜੀਏ। ਆ ਜਾ, ਆ ਜਾ, ਆ ਜਾ। ਵਾਈਟ। ਬਾਹਰ ਨਾ, ਮੈਂ ਇਹਦੇ ਉੱਤੇ ਚੜ੍ਹ ਦੂੰਗਾ।